ਯਸ਼ਪਾਲ ਹੈਗਾ ਜੀ।
ਕਿਹੜੇ ਏਰੀਏ ਤੋਂ, ਮਹੱਲੇ ਤੋਂ?
ਮੈਂ ਨਾਲ ਇਹੀਓ ਰਾਮਨਗਰ ਤੋਂ ਹੀ।
ਅੱਛਾ, ਕਿ ਇਹ ਵਾਰਡ ਨੰਬਰ ਕਿੰਨਾ ਪੈਂਦਾ ਜੀ ਇਹ?
35 ਨੰਬਰ ਜੀ।
35 ਨੰਬਰ ਵਾਰਡ। ਸਰ, ਇਹ ਜਿਹੜੀ ਸ਼ਿਮਲਾ ਪਹਾੜੀ ਦੇ ਬੈਕ ਸਾਈਡ ਤੇ ਆਪਾਂ ਦੇਖੀਏ ਤਾਂ ਇੱਕ ਨਾ ਇਹ ਖੁਦਾਈ ਕੀਤੀ ਜਾ ਰਹੀ ਹੈ ਤੇ ਪਟਾਈ ਵੀ ਕੀਤੀ ਜਾ ਰਹੀ, ਟਰਾਲੀਆਂ ਭਰ ਭਰ ਇੱਥੋਂ ਜਾ ਰਹੀਆਂ ਨੇ, ਤੇ ਕੀ ਹੈਗਾ ਸਿਸਟਮ ਇੱਥੇ ਜੀ ਚੱਲ ਰਿਹਾ?
ਇਹ ਪਾਣੀ ਦਾ ਜੀ। ਹੂੰ ਹੂੰ ਸਰ, ਇੱਥੇ ਐਕਚੁਅਲੀ ਜੇ ਬੰਦਾ ਵਿੱਚ ਰਹਿੰਦਾ, ਉਹਨੇ ਦੱਸਿਆ ਵੇ ਵੀ ਇੱਥੇ ਡੰਪ ਬਣਾਉਣ ਲੱਗੇ ਨੇ ਪਾਣੀ, ਜਿਹੜਾ ਇੱਥੇ ਸ਼ਿਮਲਾ ਪਹਾੜੀ ਸਟੋਰੇਜ ਹੁੰਦੀ ਨਾ ਪਾਣੀ ਦੀ ਬਰਸਾਤ ਦੇ ਟਾਈਮ 'ਤੇ, ਉਹਨੂੰ ਕਰਨ ਵਾਸਤੇ ਕਹਿੰਦੇ ਪਿੱਛੋਂ ਦੀ ਚੋਅ ਦੇ ਵਿੱਚ ਪਾਣੀ ਨੀਚੋਂ ਪਾਈਪਾਂ ਦੇ ਜ਼ਰੀਏ ਉੱਥੇ ਭੇਜਣਗੇ।
ਹਾਂਜੀ,
ਇੱਥੇ ਨੀਚੇ ਮੋਟਰ ਲਗਾ ਕੇ ਪਾਣੀ ਸਾਰਾ ਸੱਕ ਕਰਕੇ ਨੀਚੇ ਸਟੋਰ ਕਰਕੇ ਫਿਰ ਅੱਗੇ ਉਹ ਸਪਲਾਈ ਕਰਨਗੇ, ਵੀ ਪਾਣੀ ਦੀ ਸਟੋਰੇਜ ਲੋਕਾਂ ਨੂੰ ਦਿੱਕਤ ਨਾ ਹੋਵੇ।
ਪਾਣੀ ਦੀ ਸਟੋਰੇਜ ਇੱਥੇ ਜੇ ਹੋਏਗੀ ਤੇ ਲੱਗਦਾ ਨਹੀਂ ਹੈ ਕਿ ਇੱਥੇ ਇੱਕ ਮੱਖੀ ਮੱਛਰ ਦਾ ਜਿਹੜਾ ਉਹ ਸਿਸਟਮ ਬਣ ਜਾਏਗਾ ਫਿਰ?
ਪਤਾ ਨਹੀਂ ਕਹਿੰਦੇ ਵੀ ਉਹ ਕਹਿੰਦੇ ਜੀ ਪੂਰਾ ਕਵਰ ਜਿਹਾ ਬਣਾਉਣਗੇ, ਉੱਤੇ ਸੀਮਟਿਡ ਬਣਾਉਣਗੇ, ਵਿੱਚ ਸਰੀਆ ਸੁਰੀਆ ਸੁੱਟਿਆ ਹੋਇਆ ਉਹਨਾਂ ਨੇ, ਵਿੱਚ ਨੀਚੇ ਡੰਪ ਬਣਾਉਣਗੇ ਪੂਰਾ ਸੀਮੈਂਟ ਦਾ ਕਰਕੇ ਨਾ।
ਤੇ ਸ਼ਿਮਲਾ ਪਹਾੜੀ ਜਿਹੜੀ ਬਣੀ ਆ, ਇੱਕ ਸੈਰਗਾਹ ਵੀ ਆ, ਇੱਕ ਸੈਰ ਕਰਨ ਵਾਸਤੇ ਬਜ਼ੁਰਗਾਂ ਦੀ ਜਿਹੜੀ ਥਾਂ ਬਣੀ ਹੋਈ ਆ, ਕਾਫੀ ਪੁਰਾਣੀ ਪ੍ਰਚਲਿਤ ਹੈ, ਤੇ ਇਹਦਾ ਵੀ ਕੋਈ ਨੁਕਸਾਨ ਹੋ ਸਕਦਾ ਇਹਦੇ ਵਿੱਚ, ਇਹਨੂੰ ਵਿੱਚ ਲੈਣਗੇ?
ਹਾਂ ਹਾਂ ਹਾਂਜੀ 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 ਹਾਂਜੀ। ਹੁਣ ਤੇ ਬੈਕ ਸਾਈਡ ਦੇ ਉਧਰੋਂ ਫਰੰਟ ਤੋਂ ਤੇ ਅਜੇ ਓਪਨ ਹੈਗਾ ਸਾਰਾ ਸਾਰਾ ਸ਼ਿਮਲਾ ਪਹਾੜੀ ਦੇ ਉੱਪਰ ਜੇ ਮੰਨ ਲਓ ਮੇਨ ਲੋਕ ਆਉਂਦੇ ਨੇ ਨਾ, ਹਜੇ ਓਪਨ ਹੀ ਹੈਗਾ ਵੇ ਉਧਰੋਂ ਦੀ ਰਸਤਾ। ਇੱਧਰੋਂ ਉਹਨਾਂ ਨੇ ਕੀਤਾ, ਉਹ ਕਹਿੰਦੇ ਬਾਅਦ ਵਿੱਚ ਇੱਥੋਂ ਦੀ ਰਸਤਾ ਨੀਚੇ ਨੂੰ ਦੇਣਗੇ, ਦੀਵਾਰ ਦੂਰ ਬਣਾਉਣਗੇ ਪੂਰੀ, ਉਹ ਡੰਪ ਕਵਰ ਕਰਕੇ।
ਪਰ ਇੱਕ ਸਵਾਲ ਜਿਹੜਾ ਉੱਠਦਾ ਕਿ ਜਿਹੜਾ ਇਹ ਪਾਣੀ ਇੱਥੇ ਸਟੋਰ ਕੀਤਾ ਜਾਵੇਗਾ ਜਾਂ ਇੱਥੇ ਡੰਪ ਕੀਤਾ ਜਾਵੇਗਾ, ਇਹਦਾ ਨਿਕਾਸ ਕਿੱਧਰ ਨੂੰ ਜਾਣਗੇ ਜਾਂ ਪਾਣੀ ਨੂੰ ਕਿੱਥੇ ਯੂਜ਼ ਕਰਨਗੇ ਜੀ? ਇਹ
ਇਹ ਪਾਣੀ ਸਰ ਉੱਥੇ ਚੋਹ 'ਚ ਜਾਏਗਾ।
ਤੇ ਚੋਸ਼ ਜਾਏਗਾ, ਸੀਵਰੇਜ ਰਾਹੀਂ ਚੋਸ਼ ਜਾਏਗਾ।
ਹਾਂਜੀ ਹਾਂਜੀ ਹਾਂ, ਉਹ ਕਹਿੰਦੇ ਜੀ ਅੰਬਾਲਾ ਚਾਟ ਤੱਕ ਨੀਚੇ ਪਾਈਪ ਪਈ ਹੋਈ ਹੈਗੀ ਹੈ, ਅੱਗੋਂ ਦੀ ਪਾਈਪ ਹੁਣ ਪਾਉਣਗੇ।
ਠੀਕ ਹੈ ਜੀ। ਤੇ ਮਿੱਟੀ ਦਾ ਕੁਛ ਹੈਗਾ ਆਈਡੀਆ ਕਿੱਥੇ ਜਾ ਰਹੀ ਜੀ ਇਹ ਵਾਲੀ?
ਹਾਂਜੀ ਸਰ, ਪਤਾ ਨਹੀਂ, ਮੈਂ ਤੇ ਆਪ ਜੋਬ ਕਰਦਾ ਵਾਂ, ਸਵੇਰੇ ਆਈਦਾ ਹੁੰਦਾ, ਸ਼ਾਮੀ ਟਰਾਲੀਆਂ ਜ਼ਰੂਰ ਖੜ੍ਹੀਆਂ ਹੁੰਦੀਆਂ ਨੇ, ਕਿੱਥੇ ਆ ਰਹੀ ਕਿੱਥੇ, ਠੇਕੇਦਾਰ ਨੂੰ ਕਿਸੇ ਨੇ ਦਿੱਤਾ ਹੋਣਾ ਠੇਕਾ।
ਠੀਕ ਹੈ ਜੀ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਥੋੜ੍ਹੀ ਜਾਣਕਾਰੀ ਦਿੱਤੀ।
ਹਾਂ, thank you, thank you ਜੀ। ਹਾਂ, ਇੱਥੇ ਅੰਦਰ ਸ਼ਾਇਦ ਬੰਦਾ ਹੋਣਾ, ਇੱਥੇ ਰਹਿੰਦਾ ਵੇ ਬੰਦਾ ਇੱਕ, ਉਹ ਗੇਟ ਤੋਂ ਅੰਦਰ ਨਾ।
ਤੇ ਅੱਛਾ ਜੀ,
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE. ਤੇ ਪਹੁੰਚੇ ਹਾਂ ਇਸ ਵਕਤ HOSHIARPUR ਦਾ ਜੋ ਪੁਰਾਤਨ ਸਥਾਨ ਹੈ, ਇੱਕ ਇਤਿਹਾਸਕ ਸਥਾਨ ਹੈ ਸ਼ਿਮਲਾ ਪਹਾੜੀ ਦੇ ਨਜ਼ਦੀਕ। ਸ਼ਿਮਲਾ ਪਹਾੜੀ ਦੀ ਬੈਕ ਸਾਈਡ ਖੁਦਾਈ ਦਾ ਕੰਮ ਸ਼ੁਰੂ ਹੋ ਚੁੱਕਾ ਤੇ ਟਰਾਲੀਆਂ ਦਬਾ ਦਬ ਭਰ ਭਰ ਕੇ ਇੱਥੋਂ ਦੀ ਲਿਜਾਈਆਂ ਜਾ ਰਹੀਆਂ ਨੇ। ਕੀ ਕਾਰਨ ਹੈ ਕਿ ਇੱਥੋਂ ਦੀ ਮਿੱਟੀ ਚੁੱਕੀ ਜਾ ਰਹੀ ਹੈ ਤੇ ਇਹਨੂੰ ਪੱਧਰਾ ਕੀਤਾ ਜਾ ਰਿਹਾ? ਇਹ ਇੱਕ ਰਾਜ਼ ਹੈ ਜੋ ਕਿ ਆਮ ਜਨਤਾ ਤੱਕ ਇਹ ਜਨਤਕ ਨਹੀਂ ਹੋ ਸਕਿਆ। ਤੇ ਇਸ ਵਕਤ ਅਸੀਂ ਵਾਰਡ ਨੰਬਰ 35 ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਇੱਥੋਂ ਦੇ ਜੋ ਮੁਹੱਲਾ ਨਿਵਾਸੀ ਨੇ ਉਹ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਐਮਸੀ ਸਾਹਿਬ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਇਹ ਸਾਰਾ ਮਾਮਲਾ ਤੇ ਇਸ ਬਾਰੇ ਕਿੰਨੀ ਕੁ ਇਹਨਾਂ ਨੂੰ ਵੀ ਜਾਣਕਾਰੀ ਹੈ, ਜਿੱਥੇ ਕਿ ਸ਼ਹਿਰ ਵਾਸੀਆਂ ਨੂੰ ਤਾਂ ਅਜੇ ਫਿਲਹਾਲ ਇਸ ਬਾਰੇ ਕੋਈ ਭਿਣਕ ਤੱਕ ਨਹੀਂ ਲੱਗੀ ਤੇ ਇਸ ਮੁਹੱਲੇ ਵਾਲੇ ਜੋ ਇੱਥੋਂ ਰਹਿ ਰਹੇ ਲੋਕ ਨੇ ਉਹ ਕਿੱਥੋਂ ਤੱਕ ਇਸ ਬਾਰੇ ਆਗਾਹ ਨੇ ਜਾਂ ਇਸ ਬਾਰੇ ਕੀ ਸੋਚ ਵਿਚਾਰ ਰੱਖਦੇ ਨੇ। ਸਵਾਗਤ ਹੈ ਸਰ GBC update ਦੇ ਵਿੱਚ ਜੀ।
ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਕੁਮਾਰ ਬੀਟਨ ਹੈ ਜੀ ਮੇਰਾ ਨਾਮ। ਮੇਰੀ ਵਾਈਫ ਇੱਥੇ ਦੀ ਐਮਸੀ ਵਾਰਡ ਨੰਬਰ 35 ਦੀ SHIMLA PAHADI। ਜਿਹੜਾ SHIMLA PAHADI ਦਾ ਕੰਮ ਹੋਣ ਲੱਗਿਆ, ਇਹ ਮੈਨੂੰ ਇਹ ਕਹਿੰਦੇ ਸੀਗੇ ਕਿ ਇੱਥੇ ਨਾ ਇੱਕ 12 ਬਾਈ 6 ਦਾ ਟੈਂਕ ਬਣਾਉਣਾ, ਕੋਈ SHIMLA PAHADI ਦਾ ਨੁਕਸਾਨ ਨਹੀਂ ਹੋਣਾ। ਪਰ ਅੱਜ ਮੈਂ ਇਸ ਵੇਲੇ ਫੋਨ ਕੀਤਾ ਸੀਵਰੇਜ ਬੋਰਡ ਵਾਲਿਆਂ ਨੂੰ, ਉਹਨਾਂ ਤੋਂ ਮੈਨੂੰ ਪਤਾ ਲੱਗਾ ਕਿ SHIMLA PAHADI ਸਾਰੀ ਵੀ ਢਹਿ ਸਕਦੀ ਹੈ। ਪਰ ਮੇਰੇ ਵਾਰਡ ਵਾਸੀ ਸਾਰੇ ਇਕੱਠੇ ਹੋ ਕੇ ਆਏ ਮੁਹੱਲੇ ਦੇ ਵਿੱਚ ਕਿ ਇਹ ਜਿਹੜਾ ਕੰਮ ਹੈ ਗਲਤ ਹੋ ਰਿਹਾ, ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੈਗੀ ਹੈ। ਪਰ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਉਹਨਾਂ ਨੇ ਕੋਈ ਇੰਨਾ ਦਾ ਨਹੀਂ ਕੋਈ ਵੀ ਪਤਾ, ਕੋਈ ਮਤੇ ਮੁਤੇ 'ਚ ਕੋਈ ਨਹੀਂ ਪਾਸ ਹੋਇਆ। ਪਰ ਮੈਂ ਸੀਵਰੇਜ ਬੋਰਡ ਵਾਲਿਆਂ ਨੂੰ ਪੁੱਛਿਆ, ਉਹਨਾਂ ਨੇ ਦੱਸਿਆ ਕਿ 2 ਕਰੋੜ ਦਾ ਕੰਮ ਹੈ, ਪਰ ਸਾਡੇ ਮਤੇ 'ਚ ਪਾਸ ਨਹੀਂ ਹੋਇਆ ਕਾਰਪੋਰੇਸ਼ਨ ਦੇ ਵਿੱਚ।
ਸਰ, 2 ਕਰੋੜ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਤੇ ਮਤੇ 'ਚ ਪਾਸ ਨਹੀਂ ਹੋਇਆ, ਤੇ ਕਿੱਥੋਂ ਤੱਕ ਤੁਹਾਨੂੰ ਇਹ ਲੱਗਦਾ ਕਿ ਐਮਸੀਆਂ ਦੇ ਧਿਆਨ ਦੇ ਵਿੱਚ ਇਹ ਚੀਜ਼ ਨਹੀਂ ਲਿਆਂਦੀ ਗਈ ਤੇ ਕਿੱਥੋਂ ਤੱਕ ਇਹ ਜਿਹੜੇ ਵਿਤਕਰਾ ਕੀਤਾ ਜਾ ਰਿਹਾ ਇਸ ਚੀਜ਼ ਦਾ?
ਪਰ ਮੈਂ ਅੱਜ ਸੀਵਰੇਜ ਬੋਰਡ ਨੂੰ ਫੋਨ ਕਰਕੇ ਪੁੱਛਿਆ, ਤਦ ਮੈਨੂੰ ਪਤਾ ਲੱਗਿਆ ਕਿ 2 ਕਰੋੜ ਦਾ ਕੰਮ ਹੈ। ਅਤੇ ਉੱਦਾਂ ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ। ਮੈਂ ਤਾਂ 20 ਲੱਖ ਰੁਪਏ ਦਾ ਇਹਦਾ ਕੰਮ ਪਾਸ ਕਰਵਾਇਆ ਸੀਗਾ ਕਿ ਇਹਦੀ ਬਿਊਟੀਫੁਲ ਵਧੀਆ ਬਣਾਉਣਾ ਸ਼ਹਿਰ ਦੇ ਵਾਸਤੇ। ਪਰ ਜਿਸ ਵੇਲੇ ਹੁਣ ਮੈਂ ਦੇਖਿਆ ਕਿ ਇਹਨਾਂ ਨੇ SHIMLA PAHADI ਕਾਫੀ ਅੱਗੇ ਤੋਂ ਪੱਟ ਪੁੱਟ ਕੇ ਲੱਗੇ। ਕਹਿੰਦੇ, ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਕਿ ਤੁਸੀਂ 20 ਫੁੱਟ ਦਾ ਨੀਚੇ ਟੋਆ ਕਰਨਾ, ਉਹ ਕਹਿੰਦੇ 20 ਫੁੱਟ ਕੱਢਣ ਨਾਲ SHIMLA PAHADI ਹੋਰ ਵੀ ਢਹਿ ਸਕਦੀ ਹੈ। ਪਰ ਮੈਨੂੰ ਲੱਗਦਾ ਕਿ ਕਿਤੇ SHIMLA PAHADI ਪੂਰੀ ਸਾਫ਼ ਹੀ ਨਾ ਕਰ ਦੇਣ। ਪਰ ਮੁਹੱਲੇ ਵਾਸੀ ਸਾਰੇ ਨਾਰਾਜ਼ ਹੈ, ਉਹ ਕਹਿੰਦੇ ਅਸੀਂ ਇੱਥੇ ਬੈਠਾਂਗੇ, ਅਸੀਂ ਕੰਮ ਨਹੀਂ ਹੋਣ ਦੇਣਾ।
ਬਿਲਕੁਲ ਜੀ, ਨਾਰਾਜ਼ਗੀ ਤਾਂ ਇਸ ਚੀਜ਼ ਦੀ ਹੋਣੀ ਵੀ ਚਾਹੀਦੀ ਆ, ਕਿਉਂਕਿ ਇਹ ਜਿਹੜੇ ਸਥਾਨ ਹੈ SHIMLA PAHADI, ਇੱਥੇ ਆਮ ਜੋ ਬਿਰਧ ਲੋਕ ਨੇ ਜਾਂ ਹੋਰ ਸੈਰਗਾਹ ਵਾਸਤੇ ਥਾਂ ਬਣਾਈ ਗਈ ਹੈ ਤੇ ਇੱਥੇ ਸ਼ਾਮ ਨੂੰ ਜਾਂ ਸਵੇਰ ਦੇ ਸਮੇਂ ਸੈਰ ਕਰਨ ਵੀ ਆਉਂਦੇ ਨੇ ਤੇ ਜਿਸ ਨਾਲ ਇੱਕ ਉਹਨਾਂ ਨੂੰ ਮਾਨਸਿਕ ਤਣਾਅ ਤੋਂ ਰਾਹਤ ਮਿਲਦੀ ਹੈ। ਸਰ, ਕਿੱਥੋਂ ਤੱਕ ਇਹ ਚੀਜ਼ ਨੂੰ ਤੁਸੀਂ ਮੰਨਦੇ ਹੋ ਜੀ?
ਇਹ ਚੀਜ਼ ਸਰਾਸਰ ਗਲਤ ਹੈ। ਜੋ ਵੀ ਕੰਮ ਕਰ ਰਹੇ ਇੱਥੇ ਦੇ ਸ਼ਹਿਰ ਦੇ ਵਿੱਚ, HOSHIARPUR ਦੇ ਵਿੱਚ ਸਭ ਤੋਂ ਨਾਮ ਪਹਿਲਾਂ SHIMLA PAHADI ਦਾ ਨਾਮ ਆਉਂਦਾ, ਸ਼ੀਸ਼ ਮਹਿਲ ਬਾਜ਼ਾਰ ਦਾ ਆਉਂਦਾ, ਕੁਛ ਚੁਣਿੰਦਾ ਜਗ੍ਹਾ ਜਿਨ੍ਹਾਂ 'ਚ SHIMLA PAHADI ਦਾ ਵੀ ਨਾਮ ਹੈ। ਅਤੇ ਜੇ SHIMLA PAHADI ਨੂੰ ਇਹ ਖਤਮ ਕਰ ਦਿੰਦਾ, SHIMLA PAHADI ਦਾ ਬੜਾ ਸ਼ਹਿਰ ਦੇ ਲਈ ਬਹੁਤ ਨੁਕਸਾਨ ਹੈ।
ਹੁਣ ਸਰ, ਜਿੱਦਾਂ ਮੁਹੱਲਾ ਵਾਸੀ ਵੀ ਇਹਦੇ ਵਿਰੋਧ ਦੇ ਵਿੱਚ ਨੇ ਤੇ ਜਿੱਦਾਂ ਤੁਹਾਨੂੰ ਵੀ ਪਤਾ ਲੱਗਾ ਕਿ SHIMLA PAHADI ਸਾਰੀ ਢਾਈ ਜਾਣੀ ਹੈ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਕੀ ਕਦਮ ਚੁੱਕੇ ਜਾਣਗੇ?
ਸਾਡੀ ਵੱਲੋਂ ਦੇਖੋ, ਵਾਰਡ ਮੁਹੱਲੇ ਵਾਸੀਆਂ ਦੇ ਨਾਲ ਮਿਲ ਕੇ ਅਸੀਂ ਕੰਮ ਨਹੀਂ ਹੋਣ ਦੇਣਾ। ਜਦ ਤੱਕ ਸਾਨੂੰ ਤਸੱਲੀ ਨਹੀਂ ਹੁੰਦੀ, ਅਸੀਂ SHIMLA PAHADI ਨੂੰ ਖਤਮ ਨਹੀਂ ਹੋਣ ਦੇਣਾ ਅਤੇ SHIMLA PAHADI ਕਾਇਮ ਰੱਖਣੀ ਹੈ।
ਤੇ ਇਸ ਬਾਰੇ ਕੋਈ ਸੀਨੀਅਰ ਜੋ ਅਫਸਰ ਨੇ ਜਾਂ ਮੇਅਰ ਸਾਹਿਬ ਨੇ ਜਾਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਤੇ ਗੱਲਬਾਤ ਹੋਈ ਕੋਈ?
ਮੈਂ ਮੇਅਰ ਸਾਹਿਬ ਨੂੰ ਹੁਣ ਦੋ ਤਿੰਨ ਵਾਰੀ ਫੋਨ ਮਾਰਿਆ, ਜਿਸ ਵੇਲੇ ਮੇਰੇ ਪਾਸ ਮੁਹੱਲੇ ਵਾਸੀ ਆਏ ਕਿ ਮੈਂ ਚਲੋ ਪੁੱਛਾਂ ਉਹਨਾਂ ਨੂੰ ਕਰਕੇ ਕਿ ਸੀਵਰੇਜ ਬੋਰਡ ਵਾਲੇ ਦੇ ਬਾਅਦ ਪਤਾ ਲੱਗਿਆ ਕਿ ਇੱਦਾਂ ਦਾ ਕਰਕੇ ਕਿ ਸਾਰੀ ਵੀ ਢਹਿ ਸਕਦੀ, ਤਾਂ ਮੈਂ ਤਿੰਨ ਵਾਰੀ ਫੋਨ ਮਾਰਿਆ ਤਾਂ ਮੇਅਰ ਸਾਹਿਬ ਨੇ ਚੱਕਿਆ ਨਹੀਂ ਫੋਨ। ਅਤੇ ਮੇਰਾ ਤਾਂ ਇਹ ਕਹਿਣਾ ਹੈ ਕਿ ਮੈਂ ਮੁਹੱਲੇ ਵਾਸੀਆਂ ਦੇ ਨਾਲ ਹਾਂ, ਮੈਂ ਉਹਨਾਂ ਤੋਂ ਬਾਹਰ ਨਹੀਂ ਹੋ ਕੇ ਚੱਲਣਾ। ਜਿੱਦਾਂ ਹੀ ਮੁਹੱਲੇ ਵਾਸੀ ਕਹਿਣਗੇ, ਮੈਂ ਉਹਨਾਂ ਦੇ ਨਾਲ ਖੜ੍ਹਾ। ਇਹ SHIMLA PAHADI ਕਾਇਮ ਰੱਖਣੀ ਹੈ।
ਮੇਰਾ ਨਾਮ ਸੰਦੀਪ ਸ਼ਰਮਾ ਹੈ।
ਹਾਂਜੀ, ਕਿਹੜੇ ਵਾਰਡ ਤੋਂ ਜੀ?
ਮੈਂ ਵਾਰਡ ਨੰਬਰ 35 ਦਾ ਰਹਿਣ ਵਾਲਾ ਹਾਂ। ਠੀਕ ਹੈ।
ਜੀ ਸਰ, ਇੱਕ ਤੁਹਾਡੇ ਨਜ਼ਦੀਕ ਜੋ SHIMLA PAHADI ਇੱਕ ਇਤਿਹਾਸ ਹੈ, HOSHIARPUR ਸ਼ਹਿਰ ਦੀ ਇੱਕ ਸ਼ਾਨ ਹੈ।
ਜੀ ਜੀ।
ਤੇ ਇਸ ਸ਼ਾਨ ਨੂੰ ਜੋ ਮਿਟਾਇਆ ਜਾ ਰਿਹਾ, ਖਤਮ ਕੀਤਾ ਜਾ ਰਿਹਾ, ਕੁਛ ਹੈ ਤੁਹਾਡੇ ਧਿਆਨ ਦੇ ਵਿੱਚ?
ਪਹਿਲਾਂ ਤਾਂ ਤੁਹਾਡਾ GBC UPDATE ਦਾ ਪ੍ਰਹਲਾਦ ਨਗਰ ਜਾਣ ਤੋਂ ਬੜਾ ਨਿੱਘਾ ਸਵਾਗਤ ਹੈ। ਜਿਹੜੀ ਦੇਖੋ ਇਹ SHIMLA PAHADI ਦੀ ਪੁਰਾਣੀ ਵਿਰਾਸਤ ਹੈਗੀ ਆ, ਇਹਨੂੰ ਜਿਹੜਾ ਡਿਸਮੈਂਟਲ ਕਰ ਰਹੇ ਆ, ਜੋ ਅਸੀਂ ਸੁਣਦੇ ਆ ਰਹੇ ਆ, ਇਹ ਬਹੁਤ ਵੱਡੀ ਇੱਕ ਤਰਾਸਦੀ ਹੈਗੀ ਹੈ ਸ਼ਹਿਰ ਵਾਸੀਆਂ ਲਈ ਔਰ ਸਾਡੇ ਮੁਹੱਲੇ ਲਈ, ਕਿਉਂਕਿ ਮੁਹੱਲਾ ਤਾਂ ਸਾਡੇ ਦੇ ਨਜ਼ਦੀਕ ਹੈ। ਸਾਡਾ ਬਚਪਨ ਇਹਨਾਂ SHIMLA PAHADI 'ਤੇ ਗੁਜ਼ਰਿਆ। ਤਾਂ ਮੈਂ ਤੁਹਾਡੇ ਲਈ ਤੁਹਾਡੇ ਮਾਧਿਅਮ 'ਤੇ ਇੱਕ ਚੀਜ਼ ਗੱਲ ਕਰਨਾ ਹੀ ਚਾਹੂੰਗਾ। ਇਹਦੇ ਵਿੱਚ ਇੱਕ ਕਲੱਬ ਨੇ, ਇੱਕ ਸੁਸਾਇਟੀ ਨੇ ਇੱਕ ਲੈਟਰ ਦਿੱਤੀ ਸੀਗੀ, ਜਿਸ ਲਈ ਮਿਸਟਰ ਸ਼ਿਵ ਸੂਦ ਸੀਗੇ, ਆਪਣਾ ਮੇਅਰ ਸੀਗੇ, ਕਿ ਇਹਨੂੰ ਸਾਨੂੰ ਅਡੋਪਸ਼ਨ ਲਈ ਦੇ ਦਿਓ ਔਰ ਅਸੀਂ ਇਹਨੂੰ ਚੀਜ਼ ਨੂੰ ਬੜਾ ਮੇਨਟੇਨ ਕਰਾਂਗੇ। ਕਾਰਪੋਰੇਸ਼ਨ ਦੀ ਅਣਦੇਖੀ ਕਰਕੇ ਔਰ ਇਹਨਾਂ ਦੀ ਆਪਣੀ ਨਹੀਂ ਇੰਟਰਸਟ ਕਰਕੇ ਇਹ ਚੀਜ਼ ਨਹੀਂ ਸਿਰੇ ਚੜ੍ਹੀ। ਉਹਦੇ ਵਿੱਚ ਇਹ ਗੱਲ ਕੀਤੀ ਗਈ ਸੀ ਕਿ ਸਾਨੂੰ ਇੱਕ ਪਾਣੀ ਦਾ ਅਰੇਂਜਮੈਂਟ ਹੋਵੇ ਔਰ ਇੱਕ ਮਾਲੀ ਹੋ ਜਾਵੇ, ਬਾਕੀ ਜੋ ਪੈਸਾ ਹੈਗਾ ਉਹ ਸੁਸਾਇਟੀ ਜਾਂ ਕਲੱਬ ਕਰੂਗੀ। ਉਹ ਜਿਹੜੀ ਕਾਰਪੋਰੇਸ਼ਨ ਨੇ ਉਹ ਚੀਜ਼ ਸਿਰੇ ਨਹੀਂ ਚੜ੍ਹਾਈ ਜੀ। ਤੋ ਸਾਡਾ ਬਚਪਨ ਦੇਖੋ, ਇੰਨੀ ਉਮਰਾਂ ਸਾਡੀਆਂ ਹੋ ਗਈਆਂ ਔਰ ਅਸੀਂ ਇਹਨਾਂ ਇਸ SHIMLA PAHADI ਦੇ ਉੱਤੇ ਖੇਲੇ ਕੁੱਦੇ। ਹੋਰ ਸਾਡੇ ਜਿਹੜੇ ਭੈਣ ਭਰਾ ਭੈਣਾਂ ਜਿਹੜੀਆਂ ਬਾਹਰ ਗਿਆ ਜਾਂ ਇੱਥੋਂ ਕਈ ਬਾਹਰ ਅਬਰੋਡ ਚਲੇ ਗਏ, ਔਰ ਉਹਨਾਂ ਦਾ ਇਸ ਇੱਕ ਲਗਾਵ ਹੈਗਾ SHIMLA PAHADI ਨਾਲ। ਇੱਕ ਬਹੁਤ ਪੁਰਾਣਾ ਇੱਕ ਯਾਦਗਾਰ ਹੈ ਕਿ SHIMLA PAHADI ਹੁੰਦੀ ਸੀ ਕਿ ਅਸੀਂ ਉੱਥੇ ਖੇਡਦੇ ਸੀ। ਕਾਰਪੋਰੇਸ਼ਨ ਦੀ ਜਿਹੜੀ ਅਣਦੇਖੀ ਕਰਕੇ ਇਹ ਚੀਜ਼ ਹੋ ਰਹੀ ਹੈ, ਇਹਦਾ 'ਚ ਲੋਕਾਂ ਦੇ ਵਿੱਚ ਕਾਫੀ ਰੋਸ ਹੈ, ਖਾਸ ਕਰਕੇ ਸਾਡੇ ਮੁਹੱਲੇ ਦੇ ਵਿੱਚ ਕਿ ਆਹ ਚੀਜ਼। ਇੱਕ ਮੈਂ ਤੁਹਾਡੇ ਹੋਰ ਗੱਲ ਕਰਨਾ ਚਾਹੂੰਗਾ ਕਿ ਜਿਹੜੇ ਇੱਥੇ ਦੇ ਮੌਜੂਦਾ ਮਿਊਨਸੀਪਲ ਕਾਉਂਸਲਰ ਹੈ, ਔਰ ਉਹਨਾਂ ਨੂੰ ਵੀ ਇਸ ਚੀਜ਼ ਦਾ ਨੌਲੇਜ ਨਹੀਂ ਹੈ ਕਿ ਇਹ ਸੜਕ ਇਹ ਕਿਉਂ ਟੁੱਟ ਰਹੀ ਹੈ ਔਰ ਕਾਹਤੇ ਇਹ ਢਾਈ ਹੈਗੀ ਹੈ। ਜਦਕਿ ਜਿਹੜਾ MC ਹੈ, ਉਹਨਾਂ ਦੀ ਨੌਲੇਜ 'ਤੇ ਇਹ ਚੀਜ਼ ਚਾਹੀਦੀ ਹੈ ਕਿ ਆਪਾਂ ਇਹਨੂੰ ਡਿਸਮੈਂਟਲ ਕਰਨਾ ਜਾਂ ਇਹਨੂੰ ਤੋੜਨਾ, ਕਿ ਕੱਲ੍ਹ ਨੂੰ ਜੋ ਇਹਦੀ ਹਾਲਾਤ ਹੈਗੀ ਹੈ, ਬਾਰਿਸ਼ ਅਗਰ 1 2 3 ਹੋ ਜਾਂਦੀ ਹੈ, ਬਰਸਾਤ ਦਾ ਮੌਸਮ ਹੈਗਾ, ਤੇ ਉਹਦੇ ਕਰਕੇ ਸਾਰੀ ਥੱਲੇ ਚੀਜ਼ ਚੱਲ ਜਾਣੀ ਹੈ। ਸਾਡੀ ਤਾਂ ਜਿੰਨੇ ਵੀ ਕਾਰਪੋਰੇਸ਼ਨ ਦੇ ਆਫੀਸਰ ਹੈ, ਮੇਅਰ ਹੈ, ਮੰਤਰੀਗਣ ਹੈ, MLA ਹੈ, ਉਹਨਾਂ ਦੇ ਇੱਕ ਗੁਜ਼ਾਰਿਸ਼ ਹੈ ਕਿ ਇਹਦਾ ਜਿਹੜਾ ਪੁਰਾਣਾ ਸਰੂਪ ਹੈ, ਇਹਨੂੰ ਐਜ਼ it is ਰੱਖਿਆ ਜਾਵੇ ਔਰ ਇਹਨੂੰ ਅੱਛੀ ਤਰ੍ਹਾਂ ਮੇਨਟੇਨ ਕੀਤਾ ਜਾਵੇ, ਤਾਂ ਕਿ ਸਾਡੇ ਜਿਹੜੇ ਭੈਣ ਭਰਾ ਬਾਹਰ ਗਏ ਹੋਏ ਆ, ਉਹ ਆਣ ਕਿ ਯਾਰ ਦੇਖੋ, ਸਾਡਾ ਬਚਪਨ ਹੈ ਨਾ ਸ਼ਿਮਲਾ ਪਹਾੜੀ ਦੇ ਉੱਤੇ ਖੇਲਿਆ ਕੁੱਦਿਆ। ਇਹਨੂੰ ਇੱਕ ਅੱਛੀ ਚੀਜ਼ ਲੋਕਾਂ ਨੇ ਇਹਨੂੰ ਵਧੀਆ ਵਿਰਾਸਤ ਦੇ ਨਾਲ ਇੱਕ ਹੋਰ ਚੰਗੀ ਤਰੀਕੇ ਨਾਲ ਇਹਨੂੰ ਡਿਵੈਲਪ ਕੀਤਾ।
ਸਰ, ਜਿੱਦਾਂ ਕਿ ਸੁਣਨ ਚ ਆਇਆ ਕਿ ਇੱਥੇ ਇੱਕ ਖੱਡ ਬਣਾ ਕੇ ਪਾਣੀ ਸਟੋਰ ਕੀਤਾ ਜਾਏਗਾ ਤਾਂ ਉਸ ਪਾਣੀ ਨੂੰ ਨਿਕਾਸ ਕੀਤਾ ਜਾਵੇਗਾ ਸੀਵਰੇਜ ਦੇ ਰਾਹੀਂ, ਤੇ ਕਿੱਥੋਂ ਤੱਕ ਇਹ ਸੱਚਾਈ ਹੈ ਜੀ?
ਸਰ, ਇਹ ਜਿਹੜਾ ਪ੍ਰੋਜੈਕਟ ਹੈ, ਪਹਿਲੀ ਤਾਂ ਗੱਲ ਇੱਕ ਚੀਜ਼ ਹੈ ਕਿ ਜਿਹੜਾ ਇਹ ਪ੍ਰੋਜੈਕਟ ਹੋਇਆ, ਇਹ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਜੀ। ਸਾਡੇ ਹਿਸਾਬ ਨਾਲ ਤਾਂ ਕਿ ਜਦ ਤੱਕ ਤੁਹਾਡੇ ਕੋਲ ਪੈਸਾ ਨਹੀਂ ਆਉਂਦਾ, ਪ੍ਰੋਜੈਕਟ ਸ਼ੁਰੂ ਹੋਣਾ ਨਹੀਂ ਚਾਹੀਦਾ ਜੀ। ਇਹ ਹੈ ਕਿ ਇੱਥੇ ਇੱਕ 20 ਫੁੱਟ ਦਾ ਟੋਆ ਲੱਗਣਾ, 20 ਫੁੱਟ ਦਾ ਜੇ ਸਿੱਧੀ ਪਾਈਪ ਆਵੇ ਉਧਰੋਂ ਆ ਕੇ ਤੇ ਆ ਜਿਹੜਾ ਟਿਊਬਵੈੱਲ ਦਾ ਗੇਟ ਹੈਗਾ, ਗੇਟ ਦੇ ਕੋਲ ਜਗ੍ਹਾ ਹੈਗੀ ਹੈ, ਉਹ ਤੋਂ ਤੁਸੀਂ ਇਹਨੂੰ 20 ਫੁੱਟ ਦੀ ਕਾਫੀ ਸਪੇਸਿਸ ਹੈਗੇ, ਇੱਥੋਂ ਤੁਸੀਂ ਉਹਨੂੰ ਚੀਜ਼ ਨੂੰ ਕਰ ਸਕਦੇ ਹੈਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਅਸ਼ਵਨੀ ਸ਼ਰਮਾ ਹੈ ਜੀ।
ਜੀ ਸਰ, ਕੀ ਕਹੋਗੇ ਇਸ ਮੁੱਦੇ ਤੇ ਸਰ, ਜਿਹੜਾ ਇਹ ਇੱਕ ਪੁਰਾਤਨ ਚੀਜ਼ ਨੂੰ ਛੇੜਛਾੜ ਕੀਤੀ ਜਾ ਰਹੀ ਹੈ?
ਸਰ, ਇਹ ਹੈ ਕਿ ਮੈਂ ਤਕਰੀਬਨ 35 ਸਾਲ ਪ੍ਰਹਲਾਦ ਨਗਰ ਦੇ ਵਿੱਚ ਰਿਹਾਇਸ਼ ਸੀਗੀ ਮੇਰੀ, ਮੈਂ ਇੱਥੇ ਰਹਿੰਦਾ ਸੀਗਾ ਔਰ ਉਸ ਤੋਂ ਪਹਿਲਾਂ ਵੀ ਅਸੀਂ HOSHIARPUR ਦੇ ਹੀ ਵਾਸੀ ਹਾਂ। ਇਹ ਇੱਕ HOSHIARPUR ਲਈ ਇਤਿਹਾਸਕ ਜਗ੍ਹਾ ਆ। SHIMLA PAHADI ਦੇ ਨਾਂ ਦੇ ਨਾਲ HOSHIARPUR ਦੀ ਪਹਿਚਾਣ ਆ, ਜਿਹੜੀ ਕਿ ਇਸ ਮੌਜੂਦਾ ਸਰਕਾਰ ਜਿਹੜੀ ਆ, ਜਿਹੜਾ ਇਹਨਾਂ ਨੇ ਆ ਪ੍ਰੋਜੈਕਟ ਸ਼ੁਰੂ ਕੀਤਾ ਹੈਗਾ, ਇਹਦੇ ਨਾਲ ਇਹਦੀ ਜਿਹੜੀ ਇਤਿਹਾਸਿਕ ਮਤਲਬ ਪਹਿਚਾਣ ਹੈਗੀ ਆ, ਉਹ ਖਤਮ ਹੋ ਜਾਣੀ ਆ। ਪਿਛਲੀ ਸਰਕਾਰ ਨੇ 20 ਲੱਖ ਰੁਪਈਆ ਇਹਦੀ ਬਿਊਟੀਫਿਕੇਸ਼ਨ ਵਾਸਤੇ ਮਨਜ਼ੂਰ ਕੀਤਾ ਸੀਗਾ ਔਰ ਉਹਦੇ ਟੈਂਡਰ ਵੀ ਮੇਰਾ ਖਿਆਲ ਸ਼ਾਇਦ ਲੱਗ ਗਏ ਸੀ ਜਾਂ ਨਹੀਂ ਲੱਗੇ, ਮੈਨੂੰ ਉਹਦੇ ਬਾਰੇ ਨਹੀਂ ਹੈ ਨੌਲੇਜ। ਲੇਕਿਨ ਉਹ 20 ਲੱਖ ਰੁਪਏ ਨਾਲ ਇਹਦਾ ਜੋ ਵੀ ਸੌਂਦਰੀਕਰਨ ਹੋਣਾ ਸੀਗਾ, ਉਹ ਤਾਂ ਹੋਇਆ ਨਹੀਂ। ਲੇਕਿਨ ਇਹ ਸਰਕਾਰ ਨੇ ਕੀਤਾ ਕਿ ਉੱਥੇ SHIMLA PAHADI ਦੀ ਹੋਂਦ ਨੂੰ ਹੀ ਖਤਮ ਕਰਨ ਦੇ ਉਹਦੇ ਤੁਲੇ ਹੋਏ ਆ। ਇਹ ਸੁਣਿਆ ਸੀਗਾ ਕਿ ਇੱਕ 20 ਫੁੱਟ ਦਾ ਗੱਡਾ ਇਹਨਾਂ ਨੇ ਪੱਟ ਕੇ ਤੇ ਪਾਣੀ ਉਹਦੇ ਸਟੋਰ ਕਰਨਾ ਵਾ। ਉਹਦੇ ਲਈ ਸਾਰੀ SHIMLA PAHADI ਢਾਣ ਦੀ ਕੀ ਲੋੜ ਆ? ਇੱਥੇ ਜਿੱਥੇ ਇੱਕ ਟਿਊਬਵੈੱਲ ਦਾ ਕਮਰਾ ਬਣਿਆ ਹੈ, ਉਹਦੇ ਨਾਲ ਬਥੇਰੀ ਜਗ੍ਹਾ ਸੀ ਉੱਥੇ, ਮਤਲਬ 20 ਫੁੱਟ ਦਾ ਗੱਡਾ ਮਾਰ ਕੇ ਉੱਥੇ ਬਣਾ ਲੈਂਦੇ। ਔਰ ਇਹ ਇਤਿਹਾਸਿਕ ਜਗ੍ਹਾ ਖਤਮ ਹੋਣਾ, ਸ਼ਹਿਰ ਦਾ ਜਿਹੜਾ ਮਾਨ ਸਨਮਾਨ ਆ, ਪੁਰਾਣੀਆਂ ਯਾਦਾਂ ਆ ਲੋਕਾਂ ਦੀਆਂ, ਇਹ ਸਾਰੀਆਂ ਖਤਮ ਹੋ ਜਾਣੀਆਂ।
ਸਰ, ਕੀ ਮੈਸੇਜ ਤੁਸੀਂ ਦਿਓਗੇ ਪ੍ਰਸ਼ਾਸਨ ਨੂੰ ਜਾਂ ਨਗਰ ਨਿਗਮ ਵਿਭਾਗ ਨੂੰ ਜੀ?
ਅਸੀਂ ਪ੍ਰਸ਼ਾਸਨ ਨੂੰ ਵੀ, ਨਗਰ ਨਿਗਮ ਨੂੰ ਵੀ ਇਹੀ ਕਵਾਂਗੇ ਕਿ ਇਸ ਚੀਜ਼ ਦੇ ਉੱਤੇ ਪੁਨਰ ਵਿਚਾਰ ਕਰਕੇ ਇਹ ਜਿਹੜੀ SHIMLA PAHADI ਦਾ ਇਤਿਹਾਸਿਕ ਜਿਹੜੀ ਜਗ੍ਹਾ ਹੈਗੀ ਆ, ਇਹਦਾ ਜਿਹੜਾ ਮਾਡਲ ਹੈ, ਉਹਨੂੰ ਐਜ਼ it is ਇੱਦਾਂ ਹੀ ਰਹਿਣ ਦਿੱਤਾ ਜਾਵੇ, ਇਹਨੂੰ ਖਰਾਬ ਨਾ ਕੀਤਾ ਜਾਵੇ, ਕਿਉਂਕਿ HOSHIARPUR ਦੀ ਇਹ ਸ਼ਾਨ ਆ।
ਸੋ ਇਸ ਕਰਕੇ ਸਾਰੇ ਜਿਹੜੇ ਮੁਹੱਲਾ ਵਾਸੀ ਆ, ਹੋਰ ਸਾਡੇ ਸਾਥੀ ਹੈਗੇ ਆ, ਉਹਨਾਂ ਵੱਲੋਂ ਵੀ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਔਰ ਮੰਤਰੀ ਸਾਹਿਬ ਨੂੰ ਵੀ ਇਹ ਅਪੀਲ ਕਰਦੇ ਆ ਕਿ ਇਹ ਚੀਜ਼ ਜਿਹੜੀ ਹੈਗੀ ਇਹਨੂੰ ਬੰਦ ਕਰਕੇ ਖੱਡਾ ਕਿਤੇ ਹੋਰ ਮਾਰਿਆ ਜਾਵੇ। ਇਹਦਾ ਮਤਲਬ ਜਿਹੜਾ ਜਿੱਦਾਂ ਐਜ਼ it is ਇਹਦਾ ਸੀਗਾ, ਇਹਨੂੰ ਉੱਦਾਂ ਹੀ ਰੱਖਿਆ ਜਾਵੇ।
ਉਹ ਇੱਕ ਵੱਡਾ ਰੋਸ ਹੈ ਮੁਹੱਲਾ ਵਾਸੀਆਂ ਦੇ ਮਨਾਂ ਦੇ ਵਿੱਚ ਕਿ ਇਹ ਜਿਹੜੀ ਇੱਕ ਇਤਿਹਾਸਕ ਜਗ੍ਹਾ SHIMLA PAHADI, ਇਸੇ SHIMLA PAHADI ਤੋਂ ਨਾਮ ਇਸ ਚੌਂਕ ਦਾ ਨਾਮ ਪਿਆ ਤੇ ਇੱਕ ਪੁਰਾਤਨ ਜਗ੍ਹਾ ਤੇ ਜਿਸ ਬਾਰੇ ਪੂਰਾ HOSHIARPUR ਗਵਾਹ ਹੈ ਕਿ ਇਹ ਜਿਹੜੀ ਜਗ੍ਹਾ ਇਸ ਨੂੰ ਮਿਟਾਇਆ ਨਾ ਜਾਵੇ ਤੇ ਇਹ ਮੰਗ ਹੈ ਇਹਨਾਂ ਮੁਹੱਲਾ ਵਾਸੀਆਂ ਦੀ। ਜੇਕਰ ਇਸ ਨੂੰ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਤਾਂ ਇੱਕ ਵੱਡਾ ਵਿਦਰੋਹ ਜਿਹੜਾ ਉਹ ਕਾਫੀ ਵੱਡੇ ਪੱਧਰ ਤੱਕ ਬਣ ਸਕਦਾ ਤੇ ਇੱਕ ਰੋਸ ਜਿਹੜਾ ਉਹ ਭੜਕ ਸਕਦਾ ਤੇ ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ, ਨਗਰ ਨਿਗਮ ਵਿਭਾਗ ਦੀ ਹੋਵੇਗੀ। ਸੋ ਇਹਨਾਂ ਮੁਹੱਲਾ ਵਾਸੀਆਂ ਵੱਲੋਂ ਨਗਰ ਨਿਗਮ ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਦੀ ਛੇੜਛਾੜ ਨਾ ਕੀਤੀ ਜਾਵੇ ਤੇ ਇਸ ਨੂੰ ਸਗੋਂ ਡਿਵੈਲਪ ਕਰਕੇ ਹੋਰ ਵਧੀਆ ਢੰਗ ਤਰੀਕੇ ਨਾਲ ਬਣਾਇਆ ਜਾਵੇ ਤਾਂ ਜੋ ਇਹ ਜਿਹੜੀ ਇਤਿਹਾਸਕ ਥਾਂ ਹੈ ਸੁਰੱਖਿਅਤ ਹੋ ਸਕੇ। ਤੇ HOSHIARPUR ਵਾਸੀ ਜੋ ਇੱਥੇ ਰੋਜ਼ ਸੈਰਗਾਹ ਤੇ ਆਉਂਦੇ ਨੇ, ਸਵੇਰੇ ਸ਼ਾਮ ਵੀ ਸੈਰ ਕਰਨ ਲਈ ਆਉਂਦੇ ਨੇ ਤੇ ਉਹ ਉਸੇ ਤਰ੍ਹਾਂ ਚਹਿਲ ਪਹਿਲ ਇਸ SHIMLA PAHADI ਤੇ ਬਣੀ ਰਹੇ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।